ਨਹੀਂ ਵੀਰੇ, ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਜਵਾਨ ਹੈ, ਬੜੀ ਵਧੀਆ ਡਿਊਟੀ ਕੀਤੀ ਹੈ। ਜੇ ਕੋਈ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰੂਗਾ, ਉਹਦੇ ਖਿਲਾਫ ਜਿਹੜਾ ਸਖਤੀ ਦੇ ਨਾਲ ਨਜਿੱਠਿਆ ਜਾਊਗਾ, ਭਾਵੇਂ ਕਿਸੇ ਵੀ ਕਮਿਊਨਿਟੀ ਦਾ ਹੋਵੇ। ਕਾਨੂੰਨ ਜਿਹੜਾ ਸਾਰਿਆਂ ਤੋਂ ਉੱਪਰ ਹੈ। ਬਰੇ ਦਾ ਇੱਕ ਬੱਚਾ ਸੀ, ਉਹਨਾਂ ਜੇ ਵਾਇਲੇਸ਼ਨ ਕੀਤੀ ਹੈ, ਉਹਦਾ ਟ੍ਰੈਫਿਕ ਚਲਾਨ ਕੀਤਾ ਗਿਆ without driving licence, noise pollution ਦਾ ਸੀ ਦਾ, ਸਲੈਂਸਰ ਦਾ ਤੇ ਵਿਦਆਊਟ ਨੰਬਰ ਪਲੇਟ। ਜੇ ਅੱਗੇ ਤੋਂ ਕੋਈ ਵਾਇਲੇਸ਼ਨ ਕਰੂਗਾ, ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ ਇਹਦੇ ਬਾਰੇ। ਇਹ ਸਾਡਾ ਕਲੀਅਰ ਕੱਟ ਮੈਸੇਜ ਹੈ। ਜਿਹੜੀ ਮਰਜ਼ੀ ਕਮਿਊਨਿਟੀ ਦਾ ਕੋਈ ਵਿਅਕਤੀ ਹੋਵੇ, ਕਿਸੇ ਨੂੰ ਵੀ ਸਪੇਅਰ ਨਹੀਂ ਕੀਤਾ ਜਾਊ। ਗੱਲ ਨਹੀਂ ਹੈ, ਸਾਨੂੰ ਕਿਸੇ ਬਾਰੇ ਜਾਂ ਕਰੈਕਟਰ ਨਹੀਂ ਸਾਨੂੰ ਪਤਾ। ਇਹ ਸਾਡਾ ਕਹਿਣਾ ਵੀ ਨਹੀਂ ਹੈ, ਨਾ ਹੀ ਕਿਸੇ ਸਾਡੇ ਜਵਾਨ ਨੂੰ ਕਿਹਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਪਬਲਿਕ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਜਿਨ੍ਹਾਂ ਦੇ ਬੱਚੇ ਆ ਜਿਹੜੇ ਵਿਦਆਊਟ ਡਰਾਈਵਿੰਗ ਲਾਇਸੈਂਸ ਜਿਹੜਾ ਡਰਾਈਵਿੰਗ ਨਾ ਕਰਨ, ਉਹ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨਾਂ ਦੇ ਮਾਪੇ ਨੂੰ ਬੱਚਿਆਂ ਨੂੰ ਵਹੀਕਲ ਨਹੀਂ ਦੇਣੇ ਚਾਹੀਦੇ।
ਬਾਈਕ ਸਰ ਇੰਪਾਊਂਡ ਵੀ ਕੀਤੀ ਗਈ ਹੈ?
ਅਸੀਂ ਇਸ ਤੋਂ ਬਿਨਾਂ ਇਹ ਮੁਹਿੰਮ 4 ਦਿਨ ਦੀ ਚਲਾਈ ਹੋਈ ਹੈ। ਘੱਟੋ ਘੱਟ ਅਸੀਂ 16 17 ਬਾਈਕ ਜਿਹੜੀਆਂ ਵਿਦਆਊਟ ਨੰਬਰ ਪਲੇਟ ਸੀ, ਉਹ ਇੰਪਾਊਂਡ ਕੀਤੀਆਂ ਨੇ।
ਜੋ ਇਹ ਹੰਗਾਮਾ ਹੋਇਆ, ਇਹਨੂੰ ਲੈ ਕੇ ਕਾਰਵਾਈ ਵੀ ਕੀਤੀ ਜਾਊਗੀ?
ਬਿਲਕੁਲ, ਅਸੀਂ ਜਿਹੜਾ ਸਾਡਾ ਟ੍ਰੈਫਿਕ ਚਲਾਨ ਬਣਦਾ ਸੀ, ਬਿਲਕੁਲ ਸਖਤ ਕਾਰਵਾਈ ਕੀਤੀ ਹੈ। ਇਹਦੇ 'ਚ ਕੋਈ ਕਿਸੇ ਨੂੰ ਬਖਸ਼ਣ ਵਾਲਾ ਖਾਤਾ ਹੀ ਹੈ।
ਜਿਵੇਂ ਜਿਹੜੇ ਨਿਹੰਗ ਬਾਣੇ ਦੇ ਵਿੱਚ ਆਏ ਨੇ, ਉਹਨਾਂ ਤੇ ਕੋਈ ਐਕਸਟਰਾ ਕਾਰਵਾਈ ਵੀ ਕਰਨ ਦੀ ਕੋਈ ਹੈਗੀ ਆ ਪੁਲਿਸ ਵੱਲੋਂ?
ਨਹੀਂ, ਚਲੋ ਉਹ ਜਿਹੜੀ ਤਕਰਾਰਬਾਜੀ, ਉਹਨਾਂ ਨੂੰ ਦੱਸਤਾ ਵੀ ਤੁਹਾਡੇ ਬੱਚੇ ਨੇ ਗਲਤੀ ਕੀਤੀ ਹੈ, ਉਹ ਤੋਂ ਬਾਅਦ ਉੱਥੋਂ ਚਲੇ ਗਏ ਨਾ। ਨਹੀਂ ਵੀਰੇ, ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਤੇ ਜਵਾਨ ਹੈ, ਬੜੀ ਵਧੀਆ ਡਿਊਟੀ ਕੀਤੀ ਹੈ। ਜੇ ਕੋਈ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰੂਗਾ, ਉਹਦੇ ਖਿਲਾਫ ਜਿਹੜਾ ਸਖਤੀ ਦੇ ਨਾਲ ਨਜਿੱਠਿਆ ਜਾਊਗਾ।